ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਦੀ ਕੱਲ੍ਹ ਜਿਹੜੀ ਪੰਜਾਬ ਸਕੱਤਰ ਦੇ ਵਿੱਚ ਪੰਜਾਬ ਸਰਕਾਰ ਨਾਲ ਬੜੀ ਹੀ ਅਹਿਮ ਮੀਟਿੰਗ ਸੀ। ਮੁਲਾਜ਼ਮ ਆਗੂਆਂ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਅੱਗੇ ਕਾਫੀ ਮੁੱਦੇ ਰੱਖੇ ਗਏ ਨੇ, ਜਿਸ ਦੇ ਵਿੱਚ ਵਿੱਤ ਮੰਤਰੀ ਤੇ ਹਰਪਾਲ ਸਿੰਘ ਚੀਮਾ ਜਿਹੜੇ ਨੇ ਕਾਫੀ ਮੰਗਾਂ ਦੇ ਉੱਤੇ ਸਹਿਮਤੀ ਵੀ ਜਤਾਈ ਹੈ ਤੇ ਭਰੋਸਾ ਵੀ ਦਿੱਤਾ ਹੈ ਤੇ ਆਉਣ ਵਾਲੀ ਜਿਹੜੀ 30 ਅਪ੍ਰੈਲ ਨੂੰ ਦੁਬਾਰਾ ਮੀਟਿੰਗ ਜਿਹੜੀ ਹੈ ਕੀਤੀ ਜਾਵੇਗੀ, ਇਸ ਦੇ ਵਿੱਚ ਤੁਹਾਡੀਆਂ ਕਾਫੀਆਂ ਮੰਗਾਂ ਦਾ ਜਿਹੜਾ ਹੱਲ ਕੀਤਾ ਜਾਊਗਾ। ਹੁਣ ਦੱਸ ਦਈਏ ਕਿ ਮੁਲਾਜ਼ਮ ਆਗੂਆਂ ਨੇ ਸਬ ਕਮੇਟੀ ਦੇ ਅੱਗੇ ਕਿਹੜੀਆਂ-ਕਿਹੜੀਆਂ ਮੰਗਾਂ ਰੱਖੀਆਂ ਨੇ। ਪੈਨਸ਼ਨ ਸਾਂਝਾ ਫਰੰਟ ਦੇ ਆਗੂ ਐਨ.ਕੇ. ਕਲਸੀ ਸਬ ਕਮੇਟੀ ਦੇ ਅੱਗੇ ਕਾਫੀ ਮੁੱਦੇ ਰੱਖੇ ਗਏ ਨੇ। ਉਹ ਕੀ ਹਨ, ਮੁੱਦਿਆਂ ਬਾਰੇ ਦੱਸ ਦਿੰਨੇ ਆ। ਇਹਨਾਂ ਨੇ ਕਿਹਾ ਹੈ ਕਿ 113% ਦਾ ਇੱਕ ਫਾਰਮੂਲਾ ਨਵਾਂ ਲਿਆਂਦਾ ਮਨਪ੍ਰੀਤ ਬਾਦਲ ਨੇ, ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦਾ, ਜਦਕਿ ਸਾਡਾ ਡੀਏ ਤਾਂ 119% ਬਣਦਾ ਸੀ, ਪੈਨਸ਼ਨਰਸ ਨੂੰ 2.59 ਫੈਕਟਰ ਬਣਦਾ ਸੀ। ਇਸ ਦੇ ਉੱਪਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਹਿਮਤੀ ਜਤਾਈ ਹੈ ਕਿ ਇਸ ਦਾ ਜਲਦੀ ਹੀ ਹੱਲ ਕੀਤਾ ਜਾਵੇਗਾ। ਦੂਸਰੀ ਬੇਨਤੀ ਕੀਤੀ ਸੀ ਵੀ ਜਿਹੜਾ ਸਾਨੂੰ ਡੀਏ ਹੈ ਤੁਸੀਂ ਦੇ ਰਹੇ ਹੋ 42% ਡੀਏ, ਜਦ ਕਿ ਬਾਕੀ ਜਿਹੜੀਆਂ ਸਟੇਟਾਂ 55% ਡੀਏ ਦੇ ਰਹੀਆਂ ਨੇ। ਇੱਕ ਬਿਹਾਰ ਸਰਕਾਰ ਜਿਹੜੀ ਹੈ ਉਹ ਵੀ 55% ਡੀਏ ਨੇ ਉਹਨਾਂ ਨੇ ਵੀ ਅਨਾਉਂਸ ਜਿਹੜਾ ਕਿ ਕਰਤਾ ਤੇ ਹਰਿਆਣਾ ਨੇ ਵੀ ਕਰਤਾ ਤੇ ਯੂਟੀ ਨੇ ਵੀ ਕਰਤਾ, ਪਰ ਜਿਹੜੇ ਅਸੀਂ ਆ, ਇਹਦਾ ਮਤਲਬ ਪੰਜਾਬ ਸਟੇਟ ਜਿਹੜੀ ਹੈ ਹੁਣ ਬਿਹਾਰ ਤੋਂ ਵੀ ਥੱਲੇ ਹੈ। ਇਸ ਦੇ ਵਿੱਚ ਵਿੱਤ ਮੰਤਰੀ ਨੇ ਕਿਹਾ ਕਿ ਸਾਨੂੰ ਫਾਈਨੈਂਸ਼ੀਅਲ ਪ੍ਰੋਬਲਮ ਆਈ ਹੈ, ਉਸ ਨੂੰ ਜਲਦੀ ਹੀ ਹੱਲ ਕੀਤਾ ਜਾਏਗਾ। ਜਦੋਂ ਵੀ ਖਜ਼ਾਨੇ ਦੇ ਵਿੱਚ ਪੈਸਾ ਆਏਗਾ ਤਾਂ ਡੀਏ ਵੀ ਦਿੱਤਾ ਜਾਏਗਾ। ਇਹ ਸੁਣ ਕੇ ਪੈਨਸ਼ਨਰ ਆਗੂ ਐਨ.ਕੇ. ਕਲਸੀ ਨੇ ਵਿੱਤ ਮੰਤਰੀ ਨੂੰ ਕਿਹਾ ਹੈ ਕਿ ਘੱਟ ਤੋਂ ਘੱਟ ਇੱਕ ਕਿਸ਼ਤ ਦਾ ਐਲਾਨ ਕਰ ਦਿਓ, ਮੀਟਿੰਗ ਤੋਂ ਬਾਅਦ ਅਸੀਂ ਮੁਲਾਜ਼ਮਾਂ ਨੂੰ ਜਾ ਕੇ ਕੀ ਜਵਾਬ ਦੇਵਾਂਗੇ। ਇਸ ਦੇ ਵਿੱਚ ਵਿੱਤ ਮੰਤਰੀ ਨੇ ਕਿਹਾ ਕਿ ਅੱਜ ਮੁੱਖ ਮੰਤਰੀ ਇੱਥੇ ਨਹੀਂ ਹੈ, ਆਉਣ ਵਾਲੀ ਜਿਹੜੀ 30 ਅਪ੍ਰੈਲ ਨੂੰ ਇਸ ਦਾ ਵੀ ਜਿਹੜਾ ਹੱਲ ਕੀਤਾ ਜਾਏਗਾ। ਇਸ ਤੋਂ ਬਾਅਦ ਸਬ ਕਮੇਟੀ ਅੱਗੇ 17/7/2020 ਤੋਂ ਬਾਅਦ ਭਰਤੀ ਹੋਈ ਮੁਲਾਜ਼ਮਾਂ ਦੇ ਬਾਰੇ ਵੀ ਮੰਗ ਰੱਖੀ ਗਈ ਕਿ ਅਸੀਂ ਸੁਪਰੀਮ ਕੋਰਟ, ਹਾਈ ਕੋਰਟ ਤੋਂ ਵੀ ਜਿਹੜਾ ਹੈ ਕੇਸ ਜਿੱਤਣ ਦੇ ਬਾਵਜੂਦ ਵੀ ਇਸ ਨੂੰ ਹੱਲ ਜਿਹੜਾ ਨਹੀਂ ਕੀਤਾ ਗਿਆ। ਇਸ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਸੇ ਸੰਬੰਧੀ ਅਸੀਂ ਜਲਦੀ ਹੀ ਕਾਰਵਾਈ ਇਸ ਤੇ ਵੀ ਕਰਕੇ ਵੱਡੀ ਖੁਸ਼ਖਬਰੀ ਦੇਵਾਂਗੇ ਮੁਲਾਜ਼ਮਾਂ ਨੂੰ। ਇਸ ਬਾਰੇ ਵੀ ਅਸੀਂ 30 ਅਪ੍ਰੈਲ ਨੂੰ ਮੀਟਿੰਗ ਦੇ ਵਿੱਚ ਇਸ ਦਾ ਹੱਲ ਕਰ ਦੇਵਾਂਗੇ। ਇੱਕ ਹੋਰ ਮੰਗ ਦਾ ਜ਼ਿਕਰ ਕੀਤਾ ਗਿਆ ਜੋ ਹੈ ਕੱਚੇ ਮੁਲਾਜ਼ਮ। ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ ਜਾਵੇ। ਵਿੱਤ ਮੰਤਰੀ ਨੇ ਕਿਹਾ ਕਿ ਪੱਕਾ ਕਰਨ ਨਾਲ ਸਾਨੂੰ ਵਿੱਤੀ ਪ੍ਰੋਬਲਮ ਆ ਰਹੀ ਹੈ। ਫਿਰ ਆਗੂਆਂ ਨੇ ਸੁਝਾਅ ਦਿੱਤਾ ਹੈ ਕਿ ਜਿੰਨੇ ਕੱਚੇ ਮੁਲਾਜ਼ਮ ਹਨ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਕਿਉਂਕਿ ਜੋ ਕੱਚੇ ਮੁਲਾਜ਼ਮਾਂ ਨੂੰ ਤਨਖਾਹ ਘੱਟ ਮਿਲਦੀ ਹੈ, ਘੱਟ ਮਿਲਣ ਦੇ ਕਾਰਨ ਹੈ ਕਿ ਉਹ ਜੋ ਠੇਕੇਦਾਰ ਹੈ ਕਈ ਪਰਸੈਂਟ ਖਾ ਜਾਂਦੇ ਹੈ। ਠੇਕੇਦਾਰਾਂ ਨੂੰ ਬਾਹਰ ਕੱਢ ਕੇ ਕੱਚੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਨਾਲ ਤਨਖਾਹਾਂ ਦੇ ਵਿੱਚ ਵਾਧਾ ਵੀ ਹੋ ਜਾਵੇਗਾ, ਨਾਲ ਖਜ਼ਾਨੇ ਤੇ ਕੋਈ ਵੀ ਵਿੱਤੀ ਬੋਝ ਨਹੀਂ ਪਵੇਗਾ। ਇਸ ਗੱਲ ਤੇ ਵਿੱਤ ਮੰਤਰੀ ਨੇ ਸਹਿਮਤੀ ਜਤਾਈ ਹੈ ਤੇ ਸੁਝਾਅ ਨੂੰ ਬਹੁਤ ਹੀ ਵਧੀਆ ਸਮਝਾਇਆ। ਸਾਰੀਆਂ ਮੰਗਾਂ ਤੇ ਵਿੱਤ ਮੰਤਰੀ ਨੇ 30 ਅਪ੍ਰੈਲ ਨੂੰ ਦੁਬਾਰਾ ਮੀਟਿੰਗ ਦੇ ਹੱਲ ਕਰਨ ਦਾ ਭਰੋਸਾ ਦਿੱਤਾ ਹੈ। ਮੁਲਾਜ਼ਮ ਆਗੂਆਂ ਨੇ ਦੱਸਿਆ ਕਿ 30 ਅਪ੍ਰੈਲ ਨੂੰ ਜੇ ਹੱਲ ਨਾ ਹੋਇਆ ਤਾਂ ਅਸੀਂ ਹੀ ਵੱਡਾ ਐਲਾਨ ਕਰ ਚੁੱਕੇ ਹਾਂ, ਕਿਉਂਕਿ ਜਲੰਧਰ ਵਿਖੇ 4 ਮਈ ਦੀ ਹੰਗਾਮੀ ਮੀਟਿੰਗ ਅਸੀਂ ਰੱਖੀ ਹੋਈ ਹੈ, ਉਸ ਦੇ ਵਿੱਚ ਬਹੁਤ ਵੱਡੇ ਫੈਸਲੇ ਲਏ ਜਾਣਗੇ। ਜੇਕਰ 30 ਅਪ੍ਰੈਲ ਨੂੰ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਸਾਰੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਗਿਆ, ਕਿਉਂਕਿ ਮੁਲਾਜ਼ਮ ਆਗੂਆਂ ਨੂੰ ਅੰਦਰ ਜਿਹੜਾ ਹੈ ਕਿ ਕਾਫੀ ਜਿਹੜਾ ਗੁੱਸਾ ਹੈ, ਰੋਸ ਹੈ। ਪਹਿਲਾਂ ਵੀ ਜਿਹੜੀ ਹੈ ਜਿਹੜੀ ਮੀਟਿੰਗ ਦਿੱਤੀ ਗਈ ਸੀ, ਉਸ ਦੇ ਵਾਸਤੇ ਬੁਲਾਇਆ ਗਿਆ ਸੀ, ਲੇਕਿਨ ਜਿਹੜੀ ਕਿ ਐਨ ਮੌਕੇ ਤੇ ਆ ਕੇ ਉਹਨਾਂ ਨੂੰ ਸੁਨੇਹਾ ਲੱਗਦਾ ਹੈ ਕਿ ਤੁਹਾਡੀ ਅੱਜ ਕੋਈ ਮੀਟਿੰਗ ਨਹੀਂ ਹੈ, ਇਸ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਮੁਲਾਜ਼ਮਾਂ ਨੇ ਪਹਿਲਾਂ ਹੀ ਵੱਡੇ ਵੱਡੇ ਐਲਾਨ ਕਰ ਦਿੱਤੇ ਸਨ। ਹੁਣ ਜਿਹੜੀ 30 ਤਰੀਕ ਨੂੰ ਜਿਹੜੀ ਹੈ ਸਬ ਕਮੇਟੀ ਨਾਲ ਦੁਬਾਰਾ ਮੀਟਿੰਗ ਹੋਵੇਗੀ, ਉਹ ਸਾਰੀਆਂ ਮੰਗਾਂ ਤੇ ਫਿਰ ਵਿਚਾਰਿਆ ਜਾਵੇਗਾ। ਹੋ ਸਕਦਾ ਕਿ ਡੀਏ ਦੀ ਇੱਕ ਕਿਸ਼ਤ ਤੇ ਸਹਿਮਤੀ ਬਣ ਜਾਵੇ, ਕਿਉਂਕਿ ਮੁਲਾਜ਼ਮ ਆਗੂਆਂ ਨੇ ਦੱਸਿਆ ਕਿ ਸਕੇਲ ਤੁਸੀਂ ਸੈਂਟਰ ਦੇ ਦੇ ਰਹੇ ਹੋ, ਡੀਏ ਪੰਜਾਬ ਦਾ ਦੇ ਰਹੇ ਹੋ, ਸੈਂਟਰ ਨਾਲੋਂ ਡੀਏ ਜਿਹੜੇ ਹੈ ਡੀ ਲਿੰਕ ਕੀਤਾ ਜਾ ਰਿਹਾ ਹੈ, ਇਹ ਬਹੁਤ ਹੀ ਗਲਤ ਹੈ। ਇਸ ਦੇ ਵਿੱਚ ਵਿੱਤ ਮੰਤਰੀ ਨੇ ਭਰੋਸਾ ਦਿੱਤਾ ਗਿਆ ਹੈ ਕਿ ਜਲਦ ਹੀ ਕੋਈ ਐਲਾਨ ਕਰਾਂਗੇ। ਇਸ ਦੇ ਨਾਲ ਹੀ ਦੋਸਤੋ, 17/7/2020 ਤੋਂ ਬਾਅਦ ਜਿਹੜੇ ਭਰਤੀ ਹੋਏ ਨੇ, ਉਹਨਾਂ ਨੂੰ ਕੇਂਦਰ ਦੀ ਥਾਂ ਤੇ ਪੰਜਾਬ ਦੇ ਸਕੇਲ ਦੇਣ ਦੀ ਵੀ ਗੱਲ ਕੀਤੀ ਵਿੱਤ ਮੰਤਰੀ ਨੇ, ਤੇ ਲਗਭਗ ਜਿੰਨੇ ਮੁੱਦੇ ਰੱਖੇ ਗਏ ਉਹਨਾਂ ਤੇ ਸਹਿਮਤੀ ਜਿਹੜੀ ਪ੍ਰਗਟਾਈ ਹੈ ਉਹਨਾਂ ਨੇ ਕਿ ਇਹਦੇ ਉੱਤੇ ਹੀ ਜਿਹੜੀ ਪ੍ਰਗਟਾਈ ਠੀਕ ਹੈ। ਜਿਹੜੀਆਂ ਅਸੀਂ ਉਹਨਾਂ ਨੇ ਬੜੀ ਵਧੀਆ ਤਰੀਕੇ ਦੇ ਨਾਲ ਸੁਣਿਆ ਹੈ ਉਹਨਾਂ ਦੀਆਂ ਮੰਗਾਂ ਨੂੰ। ਵਿੱਤ ਮੰਤਰੀ ਨੇ ਜਿਹੜਾ 30/4 ਦੀ ਜਿਹੜੀ ਮੀਟਿੰਗ ਤੇ ਸਾਰੀਆਂ ਮੰਗਾਂ ਤੇ ਵਿਚਾਰਾਂਗੇ, ਵਿਚਾਰ ਵਟਾਂਦਰਾ ਕੀਤਾ ਜਾਏਗਾ। ਮਤਲਬ ਕਿ ਜਿਹੜੀ ਕਿ ਕੱਲ੍ਹ ਜਿਹੜੀ ਮੀਟਿੰਗ ਦੇ ਵਿੱਚ ਉਸ ਤੇ ਵਿਸ਼ਵਾਸ ਦਿਵਾਇਆ ਵੀ 30/4 ਦੀ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਅਸੀਂ ਕੁਛ ਨਾ ਕੁਛ ਆਪ ਜਿਹੜੇ ਹੈ ਤੁਹਾਡੇ ਜਿਹੜੀ ਮੰਗਾਂ ਦਾ ਹੱਲ ਜ਼ਰੂਰ ਕਰਾਂਗੇ। ਕਿਹਾ ਗਿਆ ਕਿ ਅਸੀਂ ਕਿਹਾ ਵੀ ਚਲੋ ਡੈਡਲੌਕ ਤਾਂ ਟੁੱਟ ਗਿਆ, ਗੱਲ ਸੁਣੀ ਹੈ, ਪਰ ਅਸੀਂ 30/4 ਤੱਕ ਵੇਟ ਕਰਕੇ ਅਸੀਂ ਪੰਜਾਬ ਦੀ ਮੀਟਿੰਗ ਰੱਖਣ ਲਈ ਸਾਂਝੇ ਫਰੰਟ ਦੀ 4 ਮਈ ਆਲਰੇਡੀ ਰੱਖੀ ਹੈ। ਤਾਂ ਹਾਂਜੀ ਦੋਸਤੋ, ਜਲੰਧਰ ਦੇ ਵਿੱਚ ਜੇਕਰ ਇਹਨਾਂ 30/4 ਨੂੰ ਜਿਹੜਾ ਮਤਲਬ ਕਿ ਕੁਝ ਹੱਲ ਨਾ ਕੀਤਾ, ਚਾਹੇ ਉਹ 2.59 ਦਾ ਫਾਰਮੂਲਾ ਹੋਵੇ, ਚਾਹੇ ਉਹ 37 ਤਰ੍ਹਾਂ ਦੇ ਬੰਦ ਕੀਤੇ ਗਏ ਸਰਕਾਰ ਦੇ ਵੱਲੋਂ, ਘੱਟੋ ਘੱਟ ਇਹਦੇ ਵਿੱਚ ਰੂਲ ਭੱਤਾ, ਪੇਂਡੂ ਭੱਤਾ, ਇੱਕ ਦੋ ਭੱਤੇ, ACP ਇਹੀ ਬਹਾਲ ਕਰ ਦਿਓ। ਮੁਲਾਜ਼ਮ ਪਹਿਲਾਂ ਲੈਂਦੇ ਸੀਗੇ ਸਾਰਾ ਕੁਛ, ਇਹਨਾਂ ਨੂੰ ਮਤਲਬ ਬਹਾਲ ਕਰੋ। ਤੇ ਇਹ ਪੇ ਕਮਿਸ਼ਨ ਦੀ ਅਧੂਰੀ ਰਿਪੋਰਟ ਲਾਗੂ ਕਰ ਦਿੱਤੀ ਹੈ, ਅੱਧੀ ਰਿਪੋਰਟ ਜੇ ਆਈ ਨਹੀਂ, ਸ਼ੁਰੂ ਵੀ ਲਾਗੂ ਕਰੋ। ਉਸਦੇ ਵੀ ਉਹਨਾਂ ਨੇ ਕਿਹਾ ਕਿ ਫਾਈਨਲ ਫਾਈਲ ਜਿਹੜੀ ਹੈ ਮੰਗਵਾ ਕੇ ਅਸੀਂ 30 ਅਪ੍ਰੈਲ ਨੂੰ ਇਹਦੇ ਬਾਰੇ ਵੀ ਗੱਲ ਕਰਾਂਗੇ। ACP ਬਾਰੇ ਵੀ ਗੱਲ ਹੋਏਗੀ, ਜਿਹੜੀ ਹੈ ਸੈਕਿੰਡ ਰਿਪੋਰਟ ਜਿਹੜੇ ਹਜੇ ਤੱਕ ਪੇਸ਼ ਨਹੀਂ ਕੀਤੀ ਗਈ। ਤਾਂ ਹਾਂਜੀ, ਇਸ ਦੇ ਬਾਰੇ ਵੀ ਗੱਲ ਜਿਹੜੀ ਹੈ ਕੀਤੀ ਹੈ। ਉਹਨਾਂ ਨੇ ਕਿਹਾ, ਕਹਿੰਦੇ ਸੀਗੇ ਵੀ ACP ਦੀ ਰਿਪੋਰਟ ਆਏਗੀ ਤੇ ਤੁਹਾਨੂੰ 30 ਤਰੀਕ ਨੂੰ ਅਸੀਂ ਇਸ ਦੇ ਉੱਤੇ ਜਿਹੜਾ ਹੈ ਦੱਸਾਂਗੇ। ਤਾਂ ਹਾਂਜੀ ਦੋਸਤੋ, ਇਹ ਸੀ ਕੱਲ੍ਹ ਦੀ ਜਿਹੜੀ ਮੀਟਿੰਗ ਨੂੰ ਲੈ ਕੇ ਵਿਚਾਰ ਵਟਾਂਦਰਾ ਜਿਹੜਾ ਆਗੂਆਂ ਦੇ ਵੱਲੋਂ ਹੋਇਆ ਵਿੱਤ ਮੰਤਰੀ ਦੇ ਨਾਲ, ਉਹ ਤੁਹਾਡੇ ਨਾਲ ਸਾਂਝਾ ਕੀਤਾ। ਕਿਸ ਤਰ੍ਹਾਂ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।